ਕਿਹੜੀਆਂ ਗੱਡੀਆਂ, ਕਿੰਨੀਆਂ ਗੱਡੀਆਂ ਤੇ?
ਦੇਖੋ, ਅੱਜ ਆਪਾਂ 6 ਗੱਡੀਆਂ ਤੇ ਕੈਮਰੇ ਲਾਏ ਆ।
ਜੀ।
ਉਹਦੇ 'ਚ ਇਹ ਹੈਗਾ ਕਿ ਇਹ ਸਾਨੂੰ ਇਹਨਾਂ ਨੇ ਸੰਸਥਾ ਵੱਲੋਂ ਸਪਾਂਸਰ ਕੀਤਾ ਹੈ ਤੇ ਬੇਸਿਕਲੀ ਇਹਦੇ 'ਚ ਇਹ ਹੈ ਕਿ ਜਦੋਂ ਇਹ ਡੈਸ਼ਬੋਰਡ ਤੇ ਲੱਗ ਜਾਣਗੇ, ਅੰਦਰ ਵੀ ਇਹਦਾ ਕੰਟਰੋਲ ਹੋਊਗਾ, ਬਟ ਡਿਊਰਿੰਗ ਦਾ ਚਲਾਨਸ ਔਰ ਡਿਊਰਿੰਗ ਐਨੀਥਿੰਗ ਜਿਹੜੀ ਕਿ ਉੱਥੇ ਮੌਕੇ ਤੇ ਕੁਝ ਵਾਪਰ ਰਹੀ ਹੈ ਤੇ ਰਿਕਾਰਡ ਹੋ ਜਾਊਗਾ।
ਜੀ। ਜੀ।
ਕੱਲ੍ਹ ਜੇ ਕੋਈ ਕਿਤੇ ਇਸ਼ੂ ਆਉਂਦਾ ਹੈਗਾ ਜਾਂ ਕੋਈ ਗੱਲਬਾਤ ਉੱਥੇ ਮੌਕੇ ਤੇ ਹੀ ਹੋ ਜਾਂਦੀ ਹੈ, ਤਾਂ ਉਸ ਚੀਜ਼ ਦਾ ਆਪਣੇ ਕੋਲ ਕਿਸੇ ਕੋਲ ਤਾਂ ਕੋਈ ਪ੍ਰੂਫ ਨਹੀਂ ਹੁੰਦਾ।
ਜੀ। ਜੀ।
ਹਰ ਵਾਰ ਤਾਂ ਕੋਈ ਪ੍ਰੋਪਰ ਵੀਡੀਓ ਨਹੀਂ ਬਣਾਉਂਦਾ ਹੁੰਦਾ।
ਓਕੇ।
ਸੋ ਇਸ ਕਰਕੇ ਆਪਾਂ ਉਸ ਨੂੰ ਚੈੱਕ ਕਰਕੇ we can get into it ਵੀ ਕਿਹਦੇ 'ਚ ਵੀ ਕੋਈ ਪ੍ਰੋਬਲਮ ਆਈ ਹੈ, ਕੋਈ ਸਕਫਲ ਹੋਈ ਹੈ, ਕੁਛ ਆਇਆ, ਉਹਦੇ ਨਤੀਜੇ ਤੇ ਪਹੁੰਚ ਸਕਦੇ ਹਾਂ ਆਪਾਂ।
ਕੀ ਕਹਿ ਸਕਦੇ ਹਾਂ ਜਿਵੇਂ ਲੋਕ ਵੀਡੀਓ ਬਣਾਉਂਦੇ ਸੀ, ਹੁਣ ਪੁਲਿਸ ਬਣਾਊਗੀ ਵੀਡੀਓ?
ਹਾਂ, ਤੇ ਦੂਜਾ ਜਦੋਂ ਇਹ ਬਣੂਗਾ, ਇਹ ਲੱਗਿਆ ਹੋਊਗਾ, ਤਾਂ ਉਹਦੇ ਨਾਲ ਥੋੜਾ ਦੋਨੋਂ ਪਾਸੇ ਹੀ ਚਲਾਨ ਕਰਨ ਵਾਲਾ ਵੀ ਤੇ ਚਲਾਨ ਵਾਲਾ ਵੀ, ਦੇ will also ਵੀ ਥੋੜਾ ਉਸ ਸਤਰਕ ਰਹਿਣਗੇ।
ਜੀ। ਜੀ।
ਤੇ ਰਿਕਾਰਡਿੰਗ ਦੇਖੋ ਇਹਦੀ ਹਫਤੇ ਦੀ ਹੈਗੀ ਹੈ
ਸਰ, ਕਿਤੇ ਨਾ ਕਿਤੇ
ਜੀ।
ਐਂਡ ਉਦੋਂ ਤੱਕ ਹੀ ਹੁਣ ਪਤਾ ਲੱਗ ਜਾਂਦਾ ਆਪਾਂ ਨੂੰ ਵੀ ਕੋਈ ਇਸ਼ੂ ਆਇਆ ਕਿ ਨਹੀਂ ਆਇਆ, ਤੇ ਉਹਨੂੰ ਵਾਚ ਕਰਕੇ ਅਸੀਂ ਆਪਣੇ ਸੀਨੀਅਰ ਲੈਵਲ ਤੇ ਇਹਨੂੰ ਕਰਾਂਗੇ।
ਇਹ ਪੁਲਿਸ ਸੇਫਟੀ ਲਈ ਕੈਮਰੇ?
ਅਸੀਂ ਸਰ ਅਕਸਰ ਅਕਸਰ ਦੇਖਦੇ ਹਾਂ, ਜਿਹੜੀ ਗੱਡੀ ਵਗੈਰਾ ਕੋਈ ਪਰਚੇਜ਼ ਕਰਦਾ ਤਾਂ ਆਪਣੇ ਨਾਮ ਤੇ ਜਲਦੀ ਕਰਾਉਂਦਾ ਨਹੀਂ ਹੈ।
ਹਾਂਜੀ।
ਉਹ ਸਰ ਚਲਾਨ ਕਰਨ ਦੇ ਕਿਤੇ ਨਾ ਕਿਤੇ ਦਿੱਕਤ ਨਹੀਂ ਆਊਗੀ?
ਨਹੀਂ, ਬਿਲਕੁਲ, ਅਸੀਂ ਤਾਂ ਦੇਖੋ ਹੁਣ ਅਸੀਂ ਸ਼ੁਰੂ ਕੀਤਾ ਹੈਗਾ, ਅਸੀਂ ਪ੍ਰੋਸੈਸ ਦੇ ਪਿੱਛੇ ਅਸੀਂ ਆ ਜਿਹੜੇ ਤੁਹਾਡੇ ਨੰਬਰ ਪਲੇਟਸ ਵਾਲਾ ਇਸ਼ੂ ਆਇਆ ਹੈਗਾ, ਉਹ ਹੁਣ ਅਸੀਂ ਮੈਕਸੀਮਮ ਚਲਾਨ ਕੀਤੇ ਨੇ।
ਇੱਧਰ ਸਰ ਕੈਮਰਾ। ਜੀ।
ਤੁਸੀਂ ਦੇਖੋਗੇ ਸਾਡਾ ਫਿਗਰ ਦੱਸਾਂਗੇ। ਹੁਣ ਰੈਗੂਲਰ ਫੇਰ ਅਸੀਂ
ਪੁੱਛ ਲਿਆ, ਪੁੱਛ ਲਿਆ।
ਜਿਹੜੀ ਇਹ ਵਹੀਕਲਸ ਤੇ ਨੰਬਰ ਪਲੇਟ ਆਪਣੀ ਨਹੀਂ ਲਵਾ ਰਹੇ, ਤੇ ਇਸੇ ਤਰ੍ਹਾਂ ਹੀ ਇਹ ਜਿਹੜਾ ਹੈਗਾ ਇਹਦਾ ਸਾਨੂੰ ਲੱਗਿਆ ਹੋਇਆ ਆਲਰੇਡੀ ਬਰੀਫ ਹੈ, ਅਸੀਂ ਇਹਨੂੰ ਰੈਗੂਲਰ ਮੋਨੀਟਰ ਕਰ ਰਹੇ ਹਾਂ।
ਜੀ। Thank you sir.
sir, ਕਿੰਨੀਆਂ Total ਗੱਡੀਆਂ ਕਿੰਨੀਆਂ ਜਿਹੜੀਆਂ ਨੇ ਹੁਣ?
ਟੋਟਲ ਹੁਣ ਸਾਡੇ ਕੋਲ 6 ਗੱਡੀਆਂ 'ਚ ਲੱਗੇ ਆ, 10 ਤੇ ਲਗਾਏ ਜਾਣ।
ਤੇ ਇਹ 10 ਤੇ ਲਗਾਏ ਜਾਣੇ?